ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel Sran family ਦੇ ਵਿੱਚ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ ਚ ਹੋ? ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਤਰੀਕ ਹੋ ਗਈ ਅੱਜ ਚਾਰ, ਮਾਰਨਿੰਗ ਦਾ ਟਾਈਮ ਹੋ ਗਿਆ, ਪੌਣੇ ਸੱਤ ਵੱਜਣ ਵਾਲੇ ਨੇ ਤੇ ਬਾਬਾ ਪਾਠ ਪੜ੍ਹੀ ਜਾਂਦਾ ਹਜੇ। ਥੋੜਾ ਥੋੜਾ ਹਨੇਰਾ ਜਿਹਾ ਹੈਗਾ ਹਜੇ ਤੇ ਉੱਠ ਗਏ ਸੀ ਸਾਰੇ ਜਣੇ। ਥੋੜਾ ਥੋੜਾ ਹਨੇਰਾ ਜਿਹਾ ਹਜੇ, ਚੰਗੀ ਤਰ੍ਹਾਂ ਦਿਨ ਨਹੀਂ ਚੜਿਆ, ਕੈਮਰੇ 'ਚ ਲੱਗਦਾ ਹਜੇ। ਤੇ ਅਸੀਂ ਉੱਠ ਗਏ ਜੀ, ਅੱਧੇ ਬੰਦੇ ਹਜੇ ਬੈੱਡ ਤੇ ਪਏ ਨੇ। ਉੱਠ ਗਏ? ਉੱਤਮ ਸਿੰਘ ਵੀ ਉੱਠ ਗਿਆ। ਉੱਠ ਗਏ? Good morning, good morning. ਆ ਦੋਨੇ ਜਣੇ ਪਿਓ ਪੁੱਤ ਪਿਆਰ ਕਰੀ ਜਾਂਦੇ ਆ। ਹੈ ਹੈ ਚਲੋ ਫਿਰ ਸਟਾਰਟ।
ਉਹਨੇ ਸਟਾਰਟ।
ਗੇਟ। ਮੈਕਸ ਵੀ ਉੱਠ ਗਿਆ। ਮੈਕਸ ਓਏ ਓਏ,
ਮੈਂ ਤਾਂ ਘੁੰਮ ਵੀ ਆਇਆ ਬਾਹਰ।
ਮੈਕਸ ਤਾਂ ਮਾਰਨਿੰਗ ਵਾਕ ਵੀ ਕਰਿਆ। ਕਿਵੇਂ ਫਿਰ?
ਹੈਲੋ, ਠੀਕ ਹੈ ਜੀ, ਠੀਕ ਹੋ ਸਾਰੇ? ਵੈਸੇ ਵੀ ਠੀਕ ਹਾਂ।
ਚਾਹ ਬਣਾਉਂਦੇ ਆ ਜੀ ਹੁਣ ਫਿੱਕੀ, ਪਹਿਲਾਂ ਮਿੱਠੀ ਬਣਾਈ ਹੈਗੀ। ਅੱਧੇ ਬੰਦੇ ਫਿੱਕੀ ਪੀਣ ਵਾਲੇ, ਅੱਧੇ ਬੰਦੇ ਮਿੱਠੀ ਪੀਣ ਵਾਲੇ ਆ। ਚਲੋ ਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੋਵੇ ਤਾਂ ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿੱਦਾਂ ਦੀਆਂ ਲੱਗਦੀਆਂ ਨੇ। ਬਣੇ ਰਹੋ ਵੀਡੀਓ ਦੇ ਨਾਲ, ਐਂਡ ਤੱਕ ਜ਼ਰੂਰ ਦੇਖਿਓ ਜੀ। ਬੰਨਤੀ ਆ ਬਈ ਮੱਝਾਂ?
ਹੋਰ ਕੇਤੇ ਗਾਵਨਾ ਸੇ ਮੈਂ ਚਿਤ ਨ ਆਵਨਾ, ਨਾਨਕ ਕਿਆ ਵਿਚਾਰੇ।
ਪੀ ਲਈ ਚਾਹ? ਉੱਠ ਜਾ ਉੱਤਮ ਪੁੱਤ, ਸਕੂਲ ਜਾਣਾ।
ਸੋਈ ਸੋਈ ਸਦਾ ਸੱਚ, ਸਾਹਿਬ ਸਾਚਾ ਸਾਚੀ ਨਾਈ।
ਪੀ ਲਈ ਚਾਹ ਤੁਸੀਂ?
ਇੰਨੇ ਆ ਪਈ ਹੈ।
ਹੈ ਭੀ ਹੋਸੀ ਜਾਏ ਨਾ ਜਾਸੀ, ਰਚਨਾ ਜਿਨ ਰਚਾਈ।
ਬੁਰਸ਼ ਕਰ ਲਾ, ਉੱਠ ਗਿਆ ਆ। ਹੈਂ?
ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਕਰ ਕਰ ਵੇਖੈ ਕੀਤਾ ਆਪਣਾ।
ਓਏ, ਆਪਾਂ ਚੱਲਦੇ ਆਂ ਧਾਰਾਂ ਕੱਢਣ, ਧਾਰਾਂ ਦਾ ਟਾਈਮ ਹੋ ਗਿਆ।
ਆ ਗਿਆ ਪਾਣੀ।
ਮਿਲ ਪੈਣਗੀਆਂ ਹਨਾ?
ਹੋਰ।
ਆ ਗਿਆ। ਇਹਨੂੰ ਦਵਾਈ ਤਾਂ ਦਵਾ ਦਿਓ ਤੁਸੀਂ ਝੋਟੀ ਨੂੰ।
ਕਾਹਦੀ ਦਵਾਈ ਦਵਾਉਣੀ? ਅੱਛਾ ਠੀਕ ਆ, ਦਵਾ ਦਾਂਗੇ।
ਨਹੀਂ।
ਉਹ ਆ ਗਿਆ।
ਇਹ ਕਿੰਨਾ ਕੁ ਮੈਂ ਦੁੱਧ ਦਿੰਦੀ ਆ ਇਹ? ਆਹ।
ਇਹ ਦਸ ਕਿਲੋ।
ਦਸ ਕਿਲੋ
ਇਹ ਮੈਨੂੰ ਤਾਂ ਲੱਗਦਾ ਦੋ ਤਿੰਨ ਕਿਲੋ ਦਿੰਦੀ ਹੋਣੀ ਹੈ ਨਾ।
ਇੰਨਾ ਕੀ ਦਿੰਦੀ ਹੈ, ਪੱਤਾ ਦਿੰਦੀ ਹੈ, ਕੋਲੇ ਵੀ ਕੱਟਾ ਹੀ ਯਾਦ ਰਹਿੰਦਾ।
ਅੱਛਾ ਜੀ।
ਦਸ ਕਿਲੋ ਇਹ ਦਿੰਦੀ ਆ, ਪੰਦਰਾਂ ਕਿਲੋ ਇਹ ਦਿੰਦੀ ਆ।
ਆ ਤਾਂ ਦਿੰਦੀ ਆ ਪੰਜ ਕਿਲੋ, ਚਾਰ ਕਿਲੋ ਦੁੱਧ।
ਉਹ ਤਾਂ
ਇਹਨੂੰ ਦਵਾਈ ਦਵਾ ਦਿਓ ਬਾਈ ਤੁਸੀਂ। ਨੇੜੇ ਆ ਕੇ ਬਣਾਓ।
ਇਹ ਖਰਾਬ ਹੋ ਗਈ ਨਾ, ਖਰਾਬ ਕਰਕੇ ਤਾਂ ਨਹੀਂ ਵਧੀਆ ਹੈਗੀ।
ਟਿਕਦੀ ਕਾਹਤੋਂ ਨਹੀਂ ਇਹ?
ਇਹ ਐਂ ਕਰਦੀ ਆ ਬੱਗਾ, ਆਟਾ ਸਿੱਟੀ ਚੱਲ। ਆ ਦੂਸਰੀ ਕੰਨੀ ਵੀ ਖਿੱਚ ਤੇ ਬੱਗਾ ਮਾੜੀ ਜੀ ਤੂੜੀ, ਤੂੰ ਉਹਨੂੰ ਤੂੜੀ ਨਹੀਂ ਪਾਉਂਦਾ ਯਾਰ। ਆਹ ਉਹ ਖੂੰਜੇ ਚ ਲਾਈ ਪਈ ਆ, ਉਹ ਦੇਖ। ਇਹਦੇ ਕੰਨੀ ਵੀ ਖਿੱਚ ਦੇ। ਆ ਸਾਰੀ ਡੋਲ ਦਾ ਥੱਲੇ।
ਕੱਟ ਨਾ ਕੱਟ ਕੇ। ਮਿਸਤਰੀ ਆ ਗਏ ਜੀ, ਆਪਣਾ ਕੰਮ ਸ਼ੁਰੂ ਹੋ ਗਿਆ। ਉੱਪਰ ਡਿਜ਼ਾਈਨ ਜਿਹਾ ਬਣਾਉਣਗੇ ਅੱਜ। ਇੱਧਰ ਦੀਦੀ ਮਾਂਜੀ ਜਾਂਦੀ ਆ ਭਾਂਡੇ ਤੇ ਆਪਾਂ ਕਰਦੇ ਆ ਹੁਣ ਸਾਫ ਸਫਾਈ ਜਿੱਥੋਂ ਜਿੱਥੋਂ ਕਰਨ ਵਾਲੀ ਆ। ਤੇ ਆਪਾਂ ਕਰਦੇ ਆ ਹੁਣ ਸਫਾਈ, ਕਲੀਨਿੰਗ, ਭਾਂਡੇ ਮਾਂਜਦੇ ਆ, ਕੰਮ ਕੁੰਮ ਨਿਬੇੜਦੇ ਆ, ਫਿਰ ਬਣਾਵਾਂਗੇ ਰੋਟੀ। ਬਣੇ ਰਹੋ ਵੀਡੀਓ ਦੇ ਨਾਲ।
ਹਾਂ, ਰੋਟੀ ਵੀ ਬਣਾ ਲੈਣਾ, ਖਾ ਲੈਣਗੇ। ਚਲ ਬਸ ਭਰ ਤੇ ਮੈਂ ਤਾਂ ਸਾਂਭ ਤੇ ਇੱਕ ਨਮਾਰੀ ਵਾਲੇ ਰਹਿ ਗਏ ਹਰਸ਼ ਦੇ। ਉਹ ਤਾਂ ਮੈਂ ਤੇਰਾ ਬੈੱਡ ਤੇ ਕੱਢ ਲੂੰਗੀ।
ਆਪਾਂ ਬਣਾਵਾਂਗੇ ਜੀ ਅੱਜ ਮੂਲੀ ਵਾਲੇ ਪਰੌਂਠੇ। ਮੂਲੀਆਂ ਆਪਾਂ ਛਿੱਲ ਲਈਆਂ ਤੇ ਹੁਣ ਕਰਦੇ ਆ ਕੱਦੂਕਸ਼। ਸਬਜ਼ੀ ਵੀ ਪਈ ਆਲੂ ਮਟਰਾਂ ਦੀ, ਕਹਿੰਦੇ ਮੂਲੀਆਂ ਵਾਲੇ ਪਰੌਂਠੇ ਖਾਣੇ ਆ ਤੇ ਹੁਣ ਮੂਲੀਆਂ ਕੱਦੂਕਸ਼ ਕਰਦੇ ਆ। ਮੂਲੀਆਂ ਕਰ ਲਈਆਂ ਜੀ ਆਪਾਂ ਕੱਦੂਕਸ਼ ਤੇ ਵਿੱਚ ਪਾਤਾ ਪਾਲਕ, ਥੋੜੇ ਜਿਹੇ ਮੇਥੇ ਕੱਟ ਕੇ, ਤੇ ਹੁਣ ਆਪਾਂ ਬਣਾਉਣ ਲੱਗੇ ਆ ਇਹਦੇ ਪਰੌਂਠੇ। ਤੇ ਆਜੋ ਫਿਰ ਖਾਈਏ ਪਰੌਂਠੇ, ਬਣਾਉਂਦੇ ਆ ਫਿਰ, ਬਣੇ ਰਹੋ ਵੀਡੀਓ ਦੇ ਨਾਲ।
ਤੁਸੀਂ ਵੀ ਖਾਓਗੇ?
ਤੁਸੀਂ ਵੀ ਖਾਓ।
ਅਸੀਂ ਵੀ ਖਾਣੇ ਆ ਗਰਮ ਗਰਮ।
ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਬਰਕਤ ਪਾਇਓ ਮਾਲਕਾ, ਤੂੰ ਹੀ ਆਪਣੇ
ਤੇ ਉਹ ਕਿਹੜਾ ਦੁੱਧ ਪਾਉਣਾ ਮੈਨੂੰ ਹੈ ਨਾ।
ਧੰਨ ਗੁਰੂ ਰਾਮਦਾਸ ਜੀ,
ਮੈਂ ਅੰਦਰ ਹੀ ਲੈ
ਧੰਨ ਗੁਰੂ ਰਾਮਦਾਸ ਜੀ।
ਪਤਾ ਨਹੀਂ।
ਹਾਂ, ਪਾਣੀ 'ਚ ਰੱਖ ਦੇ, ਕੋਲੇ 'ਚ ਪਾ ਕੇ, ਉਹਦੇ ਉਹਦੀ ਠੰਡਾ ਹੋ ਜੂ।
ਪਾਣੀ ਮੁੱਕ ਗਿਆ।
ਹਾਂ।
ਖੋਲ ਲਾ ਕੈਂਪਰ।
ਸਾਰੇ ਕੱਟ ਜਾ ਨਹੀਂ, ਥੱਲੇ ਥੱਲੇ ਥੱਲੇ।
ਹਾਂ ਬਈ ਇਧਰ ਦਿਸੇ ਹਨੇਰੇ, ਇੱਧਰ ਮੈਨੂੰ ਪੁੱਠਾ ਪਾਸੇ।
ਹਾਂ, ਠੀਕ ਹੈ, ਠੀਕ ਹੈ। ਹਾਂਜੀ, ਕਿੱਦਾਂ ਰੋਟੀ?
ਵਧੀਆ ਆ।
ਫੋਟੋ ਖਿੱਚਣੀ ਹੈ ਸੱਚੇ ਦੀ ਯਾਰ, ਥਾਲੀ ਦੀ ਵੀ। ਹੂੰ ਤੁਹਾਡਾ ਫੋਨ ਹੈਗਾ ਨਾ ਤੁਹਾਡੇ ਕੋਲ?
ਹੂੰ।
ਮੈਂ ਦੇ
ਥਾਲੀ ਥੋੜੀ ਛੋਟੀ ਹੈ।
ਕੋਈ ਗੱਲ ਨੀ।
ਉਹ ਵਧੀਆ ਦੋ ਵਾਲੀ ਆ ਤਾਂ ਹੈਂ, ਕਾਲੀਆਂ ਹੋਰ ਵੱਡੀਆਂ ਨੇ ਇਹਦੀਆਂ।
ਉਰੇ ਨੂੰ ਹੋ ਜਾਓ ਨਾ ਤੁਸੀਂ। ਰੱਖਣਾ ਤੁਹਾਡਾ ਫੋਨ ਦੇ ਦੋ।
ਦੇ ਦਿੰਦੇ ਦੋ ਲੈ।
ਤੇ ਕੱਪੜੇ ਕਿਹੜੇ ਪਾਉਣੇ ਨੇ? ਲੋਅਰ ਟੀ-ਸ਼ਰਟ ਤੇ ਫਿਰ ਕੁੜਤਾ ਵੀ ਮੈਂ ਤੈਨੂੰ ਹੋਰ ਦਿਖਾ ਜਾ ਕੇ ਹੈਗਾ। ਤਾਜ ਮੈਂ ਤੈਨੂੰ ਫੜਾਉਂਦੀ ਆ, ਨਹਾ ਕੇ ਇਹਦਾ ਹੁਣੇ ਸੌਵਾਂਗੇ।
ਐਂਗਲਾਂ ਜਿਹੀਆਂ ਲਿਆ ਕੇ ਲਾ ਦਿੰਦੇ ਉਧਰੋਂ ਖੁੱਡੇ ਤੇ ਲਾ ਦੇਣਾ ਉਧਰ, ਉਧਰੋਂ ਇੱਧਰ ਲਾ ਦਾਂਗੇ।
ਕਿਹੜੀ ਆ? ਹਾਂ, ਉਹ ਲਾ ਦੋ, ਸਾਡਾ ਕੰਮ ਚੱਲ ਪਊਗਾ ਜੀ।
ਇੱਕ ਤਾਰ ਬਹੁਤਾ ਲੰਮੀ,
ਹਾਂ, ਇੱਕ ਉਸ ਸਟੈਂਡ ਹੋ ਜਾਊਗਾ ਬਸ।
ਇੱਕ ਡੇਢੀ ਲਾ ਦਾਂਗੇ ਐਂ।
ਦੇਖ ਲਿਓ ਜੇ ਲੋਟ ਲੱਗੀ। ਉਹ ਤਾਂ ਸਟੈਂਡ ਵੀ ਹੈਗਾ।
ਲਾ ਲਵਾਂਗੇ।
ਲੈ ਉਂਗਲ ਲਾ ਦੇਣਾ ਜਾਂ ਫੱਟੀਆਂ ਨੇ ਲੱਕੜ ਦੀਆਂ। ਅਜੇ ਰੋਟੀ।
ਇੱਕ ਕੈਂਪਰ ਹੋਰ ਪਾ ਦੇ, ਇੱਧਰ ਦੋ ਪਾਇਆ ਕਰ।
ਉਧਰ ਦੋ ਪਾਇਆ ਕਰੋ ਅੱਜ ਤੋਂ।
ਹਾਂ, ਵੀ ਅਸੀਂ ਇੱਧਰ ਜਿੰਨੇ ਪਾਉਣੇ ਹੋਣ।
ਇਹ ਭਾਂਡਾ ਨਹੀਂ ਕੱਢਦੇ, ਇਹ ਬੌਣੇ ਨੇ। ਜਿਹੜਾ ਪਾਣੀ ਪਿ- ਪਿਆਉਂਦਾ ਇਹਨਾਂ ਨੂੰ ਨਾ, ਉਹ ਬੰਦਾ ਵਧੀਆ ਨਹੀਂ ਗਿਣਿਆ ਜਾਂਦਾ ਹੁੰਦਾ। ਇਹ ਤਾਂ ਆਪ ਜਾ ਕੇ ਲਿਆਉਣ, ਫਿਰ ਲੋਟ ਆਉਂਦੇ ਨੇ। ਹੋਰ ਕੌਣ ਲੈ ਗਿਆ ਤੇਥੋਂ?
ਤੂੰ ਲੈ ਕੇ ਤਾਂ ਗਿਆ ਗਿਆਰਾਂ ਸੌ।
ਪਿਛਲੇ।